ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਪੀ ਕੇ ਕਿੰਗਰਾ ਨੇ ਮੌਸਮ ਵਿਭਾਗ ਨੂੰ ਲੈ ਕੇ ਵੱਡੀ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਜ਼ਿਕਰ ਕੀਤਾ ਹੈ ਕਿ ਲੁਧਿਆਣਾ 'ਚ ਚਾਰ ਮਿਲੀਮੀਟਰ ਬਾਰਿਸ਼ ਦਾ ਕੱਲ੍ਹ ਦਾ ਰਿਕਾਰਡ ਦਰਜ ਕੀਤਾ ਗਿਆ ਅਤੇ ਅੱਜ ਦਾ ਰਿਕਾਰਡ ਬਾਰਾਂ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਦਾ ਰਿਕਾਰਡ ਦਰਜ ਕੀਤਾ ਗਿਆ। ਡਾਕਟਰ ਪੀ ਕੇ ਕਿੰਗਰਾ ਨੇ ਕਿਹਾ ਕਿ ਡਬਲਿਊ ਡੀ ਸਿਸਟਮ ਦੇ ਚੱਲਦਿਆਂ ਅੱਜ ਤੱਕ ਹੀ ਬਾਰਿਸ਼ ਦੀ ਸੰਭਾਵਨਾ ਸੀ ਅਤੇ ਕੱਲ੍ਹ ਤੋਂ ਇਹ ਇਫੈਕਟ ਨਹੀਂ ਹੋਵੇਗਾ ਤੇ ਸੂਬੇ ਭਰ ਦੇ ਵਿੱਚ ਦੂਸਰੇ ਦਿਨ ਸੰਘਣੀ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਸਕਦਾ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਮੈਮ, ਕੱਲ੍ਹ ਅਤੇ ਪਰਸੋਂ ਜਿਹੜੀ ਬਰਸਾਤ, ਅੱਜ ਅਤੇ ਕੱਲ੍ਹ ਬਰਸਾਤ ਦੇਖਣ ਨੂੰ ਮਿਲੀ ਹੈ, ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦਾ ਤਾਪਮਾਨ ਰਹੇਗਾ?
ਜੀ, ਪਿਛਲੇ ਇੱਕ ਦੋ ਦਿਨ ਤੋਂ ਕਿਉਂਕਿ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਹੋਈ ਸੀ, ਸੋ ਉਹਦੇ ਕਰਕੇ ਸਾਰੇ ਪੰਜਾਬ ਵਿੱਚ ਹੀ ਜਿਹੜੀ ਲਾਈਟਨਿੰਗ, ਥੰਡਰ ਸ਼ਾਵਰਸ ਜਾਂ ਲਾਈਟ ਟੂ ਮੋਡਰੇਟ ਬਾਰਿਸ਼ ਹੋਣ ਦੀ ਪ੍ਰੈਡਿਕਸ਼ਨ ਸੀ। ਸੋ ਕੱਲ੍ਹ ਔਰ ਅੱਜ ਜਿਹੜਾ ਪੰਜਾਬ ਵਿੱਚ ਕਾਫੀ ਥਾਵਾਂ 'ਤੇ ਬਾਰਿਸ਼ ਹੋ ਰਹੀ ਹੈ। ਲੁਧਿਆਣੇ ਵਿੱਚ ਵੀ ਕੱਲ੍ਹ ਚਾਰ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਸੀ ਔਰ ਅੱਜ ਸਵੇਰੇ ਬਾਰਾਂ ਪੁਆਇੰਟ ਚਾਰ ਮਿਲੀਮੀਟਰ ਜਿਹੜੀ ਬਾਰਿਸ਼ ਉਹ ਰਿਕਾਰਡ ਕੀਤੀ ਗਈ ਹੈ। ਇਹ ਜਿਹੜਾ ਡਬਲਿਊ ਡੀ ਸਿਸਟਮ ਸੀ, ਇਹ ਇਹਦਾ ਇਫੈਕਟ ਜਿਹੜਾ ਅੱਜ ਤੱਕ ਰਹਿਣ ਦੀ ਪ੍ਰੈਡਿਕਸ਼ਨ ਹੈ। ਕੱਲ੍ਹ ਤੋਂ ਇਹਦਾ ਇਫੈਕਟ ਨਹੀਂ ਹੋਏਗਾ, ਬਟ ਇੱਕ ਨਾਲ ਹੀ ਹੋਰ ਡਬਲਿਊ ਡੀ ਸਿਸਟਮ ਵੀ ਕਿਉਂਕਿ ਡਿਵੈਲਪ ਹੋ ਰਿਹਾ ਹੈਗਾ, ਸੋ ਤਿੰਨ ਤਰੀਕ ਨੂੰ ਥੋੜ੍ਹਾ ਬਹੁਤਾ ਉਹਦਾ ਇਫੈਕਟ ਕੁਝ ਥਾਵਾਂ 'ਤੇ ਪੰਜਾਬ ਦੇ ਵਿੱਚ ਹੋ ਸਕਦਾ, ਸਪੈਸ਼ਲੀ ਨਰਦਰਨ ਪਾਰਟਸ ਦੇ ਵਿੱਚ ਉਹਦਾ ਇਫੈਕਟ ਹੋਣ ਦੀ ਪ੍ਰੈਡਿਕਸ਼ਨ ਹੈ। ਬਟ ਉਹ ਸਿਸਟਮ ਇਹਦੇ ਨਾਲੋਂ ਵੀਕ ਹੈ, ਸੋ ਉਹਦੇ ਨਾਲ ਕੋਈ ਜ਼ਿਆਦਾ ਬਾਰਿਸ਼ ਅਸੀਂ ਨਹੀਂ ਐਕਸਪੈਕਟ ਕਰ ਰਹੇ। ਸੋ ਜਿਹੜਾ ਕਿਉਂਕਿ ਇਹ ਸਿਸਟਮ ਦਾ ਇਫੈਕਟ ਅੱਜ ਤੱਕ ਹੀ ਹੈ, ਸੋ ਕੱਲ੍ਹ ਨੂੰ ਸੰਘਣੀ ਧੁੰਦ ਕਾਫੀ ਥਾਵਾਂ 'ਤੇ ਹੋ ਸਕਦੀ ਹੈ ਔਰ ਪਰਸੋਂ ਤੋਂ ਫਿਰ ਜਿਹੜਾ ਉਹ ਸਿਸਟਮ ਉਹਦਾ ਕੁਛ ਇਫੈਕਟ ਹੋ ਸਕਦਾ।
ਮੈਡਮ, ਜਿਸ ਤਰ੍ਹਾਂ ਕਈ ਜਗ੍ਹਾ ਦੇ ਉੱਪਰ ਬਰਸਾਤ ਦੇ ਨਾਲ ਔਲੇ ਵੀ ਪਏ ਨੇ, ਲੱਗਦਾ ਕਿ ਕਿਸਾਨਾਂ ਨੂੰ ਜਿਹੜਾ ਨੁਕਸਾਨ ਹੋ ਸਕਦਾ ਫਸਲਾਂ ਨੂੰ ਕੁਛ?
ਜੀ, ਵੈਸੇ ਤਾਂ ਹੁਣ ਕਿਉਂਕਿ ਫਸਲਾਂ ਦੀ ਮੈਚਿਓਰਿਟੀ ਸਟੇਜ ਨਹੀਂ ਹੈਗੀ, ਸੋ ਜ਼ਿਆਦਾ ਅਸੀਂ ਇਫੈਕਟ ਨਹੀਂ ਐਕਸਪੈਕਟ ਕਰ ਰਹੇ, ਬਟ ਥੋੜ੍ਹਾ ਬਹੁਤ ਉਹਦਾ ਇਫੈਕਟ ਹੋ ਸਕਦਾ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਫਸਲ ਫਸਲਾਂ ਦੀ ਮੈਚਿਓਰਿਟੀ 'ਤੇ ਹੁੰਦੀਆਂ ਨੇ, ਉਦੋਂ ਉਹਨਾਂ ਦਾ ਜ਼ਿਆਦਾ ਨੁਕਸਾਨ ਹੁੰਦਾ।
ਸੁੱਕੀ ਠੰਡ ਤੋਂ ਰਾਹਤ ਮਿਲੇਗੀ ਲੋਕਾਂ ਨੂੰ ਜਾਂ ਫਿਰ ਕੋਈ ਰਿਕਾਰਡ ਵਗੈਰਾ ਜਿਹੜੇ?
ਜੀ, ਹੁਣ ਜਿਹੜੀਆਂ ਪ੍ਰੀਵੇਲਿੰਗ ਕੰਡੀਸ਼ਨਸ ਨੇ ਉਹ ਤਾਂ ਜਿਵੇਂ day time temperature almost normal ਹੀ ਚੱਲ ਰਿਹਾ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਉੱਨੀ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਉੱਨੀ ਡਿਗਰੀ ਸੈਂਟੀਗ੍ਰੇਡ ਸੀ, ਸੋ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਇਹ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਜਦੋਂ ਕਿ ਅੱਜ ਦਾ ਮਿਨੀਮਮ ਟੈਂਪਰੇਚਰ ਗਿਆਰਾਂ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਛੇ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਹੈ। ਸੋ ਕਿਉਂਕਿ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਜਦੋਂ ਵੀ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਰਾਈਜ਼ ਓਬਜ਼ਰਵ ਕਰਦੇ ਹਾਂ। ਸੋ ਤਾਂ ਕਰਕੇ ਜਿਹੜਾ ਨਾਈਟ ਟਾਈਮ ਟੈਂਪਰੇਚਰ ਲਗਭਗ ਪੰਜ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਬਟ ਕਿਉਂਕਿ ਇਹ ਸਿਸਟਮ ਦਾ ਇਫੈਕਟ ਕੱਲ੍ਹ ਤੱਕ ਨਹੀਂ ਹੈ, ਸੋ ਕੱਲ੍ਹ ਨੂੰ ਜਿਹੜੀ ਸੰਘਣੀ ਧੁੰਦ ਫਿਰ ਹੋਣ ਦੀ ਪ੍ਰੈਡਿਕਸ਼ਨ ਹੈ।
ਪਿਛਲੇ ਸਾਲਾਂ ਦੇ ਵਿੱਚ ਇਹਨਾਂ ਦਿਨਾਂ 'ਚ ਕੋਈ ਬਰਸਾਤ ਵਗੈਰਾ ਦੇ ਰਿਕਾਰਡ ਹੈ?
ਨਹੀਂ, ਇਸ ਤਰ੍ਹਾਂ ਰਿਕਾਰਡ ਤਾਂ ਕੋਈ ਨਹੀਂ ਹੈਗੇ ਜੀ, ਬਟ ਇਸ ਵਾਰੀ ਕਿਉਂਕਿ ਬੜਾ ਲੰਬਾ ਡਰਾਈ ਸਪੈਲ ਸੀ, ਪਹਿਲਾਂ ਦੋ ਮਹੀਨੇ ਬਾਰਿਸ਼ ਨਹੀਂ ਹੋਈ, ਸੋ ਹੁਣ ਕੱਲ੍ਹ ਚਾਰ ਐਮ ਐਮ ਔਰ ਅੱਜ ਬਾਰਾਂ ਪੁਆਇੰਟ ਚਾਰ ਐਮ ਐਮ ਜਿਹੜੀ ਬਾਰਿਸ਼ ਉਹ ਰਿਕਾਰਡ ਕੀਤੀ ਗਈ।